विधानसभा ਹਲਕਾ ਸੁਲਤਾਨਪੁਰ ਲੋਧੀ ਅਦੀਨ ਪੈਂਦੇ ਪਿੰਡ ਰਾਜੇਵਾਲ ਕੋਲ ਦਰਿਆ ਬਿਆਸ ਵੱਲੋਂ ਜ਼ਬਰਦਸਤ ਢਾਲ ਲਗਾਈ ਜਾ ਰਹੀ ਹੈ। ਸ਼੍ਰੀ ਗੋਇੰਦਵਾਲ ਦਾ ਬਿਆਸ ਪੁਲ ਕੋਲ ਤੁਸੀਂ ਬੰਦੇ ਵਸੇ ਇਸ ਪਿੰਡ ਨੂੰ ਖਤਰਾ ਬਣਿਆ ਹੋਇਆ। ਭਾਵੇਂ ਦਰਿਆ ਬਿਆਸ ਵਿੱਚ ਪਾਣੀ ਦਾ ਪੱਧਰ ਕਾਫੀ ਘੱਟ ਹੈ ਪਰ ਦਰਿਆ ਬਿਆਸ ਵੱਲੋਂ ਪਿਛਲੇ ਪਾਸੇ ਤੋਂ ਆਪਣੇ ਵਹਿਣ ਨੂੰ ਬਦਲਣ ਕਾਰਨ ਸਾਰਾ ਪਾਣੀ ਪਿੰਡ ਦੇ ਸਾਹਮਣੇ ਆ ਗਿਆ ਜਿਸ ਕਾਰਨ ਦਾ 10 ਤੋਂ 12 ਫੁੱਟ ਉੱਚੀਆਂ ਲਹਿਰਾਂ ਆਉਣ ਕਾਰਨ ਪਿੰਡ ਵਾਸੀ ਘਬਰਾਏ ਹੋਏ ਨੇ। ਨਾ ਮੇਰਾ ਬਲਵਿੰਦਰ ਸਿੰਘ ਆ ਪਿੰਡ ਮੇਰਾ ਰਾਜੇਵਾਲ ਆ। ਇਹ ਕੱਲ ਰਾਤ ਤੋਂ ਢਾਲ ਅਗਣੀ ਸ਼ੁਰੂ ਹੋਈ ਏ। ਤਕਰੀਬਨ ਰਾਤ ਰਾਤ ਦੇ ਵਿੱਚ 15 ਫੁੱਟ ਜਿਹੜਾ ਆ ਏਰੀਆ ਲੈ ਗਿਆ ਦਰਿਆ। ਇਹਦੇ ਨਾਲ ਨੁਕਸਾਨ ਸਾਡਾ ਨਾਲ ਸਕੂਲ ਆ ਜੀ ਬੱਚਿਆਂ ਦਾ ਤੇ ਸਵੇਰ ਦਾ ਪ੍ਰਸ਼ਾਸਨ ਕੋਈ ਨਹੀਂ ਅੱਜ ਘਰ ਹੀ ਨਹੀਂ ਆਇਆ ਤੇ ਜੀ ਅਸੀਂ ਅਪੀਲ ਕਰਦੇ ਹਾਂ ਵੀ ਪ੍ਰਸ਼ਾਸਨ ਆ ਕੇ ਦੇਖੇ ਪਿੰਡ ਰਾਜੇਵਾਲੇ ਨੂੰ ਬਹੁਤ ਜ਼ਿਆਦਾ ਖਤਰਾ ਆ ਤੇ ਇੱਥੇ ਆ ਕੇ ਦੇਖਣ ਕਿੰਨੀਆਂ ਛੱਲਾ ਤੇ ਕਿੰਨਾ ਸਪੀਡ ਨਾਲ ਪਾਣੀ ਵਧ ਰਿਹਾ ਜੀ ਇੱਧਰ ਬਹੁਤ ਜ਼ਿਆਦਾ ਦੇਖੋ ਜੀ ਨਾਲ ਨਾਲ ਦੇਖੋ ਖੰਮ ਕੀ ਨੀਚੇ ਦੀ ਕਿੰਨੀ ਸਪੀਡ ਦੇ ਨਾਲ ਜਾ ਰਹੀ ਜੀ ਬਸ ਸਵੇਰ ਦਾ ਇਦਾਂ ਹੀ ਚੱਲ ਰਿਹਾ ਜੀ ਪਾਣੀ ਦਾ ਪੱਤਲਾ ਕਿਨੇ ਵਟਿਆ ਪਾਣੀ ਦਾ ਪੱਧਰ ਕਿੰਨਾ ਕੱਢਿਆ ਜਿੱਦਾਂ ਜਿੱਦਾਂ ਕੱਢਦਾ ਉਦੋਂ ਉਦੋਂ ਦੀ ਸਪੀਡ ਵਾਧੀ ਪਈਏ ਜਦੋਂ ਸਪੀਡ ਵਾਧੀ ਹੈ ਥੱਲੋਂ ਜਿਹੜੇ ਪੱਥਰ ਨੇ ਉਹ ਵੀ ਡੇਗਨੇ ਸ਼ੁਰੂ ਕਰ ਦਿੱਤੇ ਨੇ ਤੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਕਿ ਜਲਦਤ ਜਲਦਤ ਅਧਿਕਾਰੀ ਇੱਥੇ ਆਉਣ ਸਵੇਰ ਦੇ ਸਾਡੇ ਜਿਹੜੇ ਨੌਜਵਾਨ ਨੇ ਉਹ ਜਿਹੜੇ ਦਰਖਤ ਨੇ ਲਿਆ ਲਿਆ ਕੇ ਇਹਦੇ ਵਿੱਚ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਹਜੇ ਤੱਕ ਕੋਈ ਹੱਲ ਨਹੀਂ ਹੋ ਰਿਹਾ ਸਰਿੰਦਰ ਸਿੰਘ ਜੀ ਮੇਰਾ ਨਾਮ ਆ ਪਿੰਡ ਮੇਰਾ ਦੇਸਲਾ ਇਹ ਬਿਲਕੁਲ ਨਾਲ ਹੀ ਇੱਥੇ ਹੈਗਾ ਆ ਇੱਥੇ ਅਸੀਂ ਹਾਲਾਤ ਜਿਹੜੇ ਐਸ ਵੇ ਬਹੁਤ ਨਾਜ਼ੁਕ ਆ ਕਿਉਂ ਇਹ ਬੰਨ ਨੂੰ ਬਹੁਤ ਘਾ ਰਿਹਾ ਆ ਇੱਥੇ ਸੰਗਤ ਲੱਗੀ ਹੋਈ ਆ ਸਾਡੇ ਪਿੰਡਾਂ ਦੇ ਲੋਕ ਜਿਹੜੇ ਆ ਕੇ ਇੱਥੇ ਲੱਗੇ ਹੋਏ ਆ ਆਪ ਆਪੇ ਹੀ ਕਰ ਰਹੇ ਆ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਇੱਥੇ ਘੱਟੋ ਘੱਟ ਆ ਕੇ ਕੋਈ ਇੱਥੇ ਪਹੁੰਚੇ ਜੀ ਇੱਥੇ ਪੱਥਰ ਲਗਾਏ ਜਾਣ ਤੇ ਆਹ ਜਿਹੜੇ ਲੋਕਾਂ ਦੀ ਜਾਨ ਮਾਲ ਦੇ ਬਚਾਅ ਕੀਤਾ ਜਾਵੇ ਜੀ ਪੱਧਰ ਤੇ ਬਹੁਤ ਘਟ ਗਿਆ ਕਿਲਾ ਪਾਣੀ ਦਾ ਪੱਧਰ ਤੇ ਘਟ ਗਿਆ ਤੇ ਪਾਣੀ ਜਿਆਦਾ ਡੂੰਘਾ ਹੋਣ ਕਰਕੇ ਡੇਰਾ ਆ ਗਿਆ ਜੀ ਤੇ ਇੱਥੇ ਇੱਥੇ ਢਾਹ ਲੱਗੀ ਹੋਈ ਆ ਸਾਰੀ ਆ ਨਾਲ ਹੀ ਪਿੰਡ ਅਮਰਤਪੋਰਾ ਰਾਜੇਵਾਲ ਜੀ ਇੱਥੇ ਪਿੰਡ ਦਾ ਬਹੁਤ ਨੁਕਸਾਨ ਹੋ ਸਕਦਾ ਜੇਕਰ ਇਹਨੂੰ ਨਾ ਰੋਕਿਆ ਜਾਵੇ ਜੀ ਇਹ ਤੁਸੀਬਾਂ ਨੂੰ ਬਹੁਤ ਜਿਆਦਾ ਖਤਰਾ ਜੀ ਤੁਸੀਬਾਂ ਦੇ ਉੱਪਰ ਹੀ ਬੈਠਿਆ ਰਾਜੇਵਾਲ ਵੀ ਪਿੰਡ ਵੀ ਤੇ ਅਗਲੇ ਪਾਸੇ ਇਹ ਜਾ ਸਕਦਾ ਆ